ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਗਵੰਤ ਮਾਨ ਬਾਰੇ ਪਹਿਲੀ ਵਾਰ ਤੁਸੀਂ ਇੱਕ ਐਸੀ ਖਬਰ ਸੁਣਨ ਜਾ ਰਹੇ ਹੋ। ਦੋ ਵੱਡੀਆਂ ਖਬਰਾਂ ਤੇ ਅੱਜ ਚਰਚਾ ਕਰਾਂਗੇ। ਪਾਸਟਰ ਬਜਿੰਦਰ ਰਿਹਾ ਹੋਣ ਜਾ ਰਹੇ ਨੇ, ਕਿਉਂਕਿ ਕੁੜੀ ਦੇ ਜਿਹੜਾ ਸਹੁਰਾ ਸੀ, ਉਹਨੇ ਬਹੁਤ ਵੱਡੇ ਇਲਜ਼ਾਮ ਲਾ ਦਿੱਤੇ ਨੇ ਆਪਣੀ ਹੀ ਬਹੂ ਦੇ ਉੱਤੇ ਕਿ ਸਾਡੀ ਬਹੂ ਨੇ ਉਹਨੂੰ ਗਲਤ ਫਸਾਇਆ। ਯਾਨੀ ਕੁੜੀ ਦੇ ਸਹੁਰੇ ਦੀ ਇੱਕ ਆਡੀਓ ਆ ਚੁੱਕੀ ਹੈ, ਜਿਹੜੀ ਮੈਂ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ। ਔਰ ਦੂਸਰੇ ਪਾਸੇ ਭਗਵੰਤ ਮਾਨ ਦੀ ਖਬਰ ਕਿ ਜਿਹੜੀ ਕਾਂਸਟੇਬਲ ਬਠਿੰਡੇ ਵਾਲੀ ਅਮਨਦੀਪ ਕੌਰ, ਲੋਕ ਕਹਿੰਦੇ ਵੀ ਉਹਦੇ ਘਰ ਦੇ ਕੋਲ ਪੰਜਾ ਨਹੀਂ ਜਾਂਦਾ, ਪੀਲਾ ਪੰਜਾ ਉਹਦਾ ਚੱਲ ਨਹੀਂ ਸਕਦਾ, ਸਰਕਾਰ ਉਹਦਾ ਇੱਕ ਕੌਲਾ ਨਹੀਂ ਢਾਹ ਸਕਦੀ। ਇਹੀ ਖਬਰਾਂ ਚੱਲ ਰਹੀਆਂ ਸੀ। ਅਕਸਰ ਕੱਲ੍ਹ ਜਦੋਂ ਮਨਿੰਦਰ ਸਿੱਧੂ ਪੱਤਰਕਾਰ ਜਾਂਦੇ ਨੇ ਉਹਨਾਂ ਦੀ ਕੋਠੀ ਦੇ ਮੂਹਰੇ, ਬਹੁਤ ਸਾਰੀ ਮੀਡੀਆ ਦੇ ਵਿੱਚ ਗੱਲ ਆ ਜਾਂਦੀ ਹੈ ਕਿ ਉਸ ਦੀ ਕੋਠੀ ਤੇ ਪੀਲਾ ਪੰਜਾ ਛੱਡੋ, ਤੁਸੀਂ ਕੌਲਾ ਹੀ ਢਾਹ ਕੇ ਦਿਖਾ ਦਿਓ। ਔਰ ਹੁਣ ਜਿਹੜਾ ਭਗਵੰਤ ਮਾਨ ਬੰਨੀਓਂ ਐਕਸ਼ਨ ਹੈ, ਉਹ ਵੀ ਤੁਹਾਡੇ ਸਾਹਮਣੇ ਧਰਦੇ ਆ। ਔਰ ਜਿਹੜੀ ਖਬਰ ਪਾਸਟਰ ਬਜਿੰਦਰ ਨੂੰ ਲੈ ਕੇ ਹੈ, ਇਹ ਵੀ ਬੜੀ ਗੰਭੀਰ ਹੈ। ਇੱਕ ਇੱਕ ਕਰਕੇ ਮੈਂ ਤੁਹਾਡੇ ਸਾਹਮਣੇ ਦੋਵੇਂ ਖੁਲਾਸੇ ਕਰੂੰਗਾ ਕਿ ਜਿਹੜੀ ਕਾਂਸਟੇਬਲ ਬਠਿੰਡੇ ਵਾਲੀ ਅਮਨਦੀਪ ਕੌਰ ਚਿੱਟਾ ਵੇਚਦੀ ਫੜੀ ਜਾਂਦੀ ਹੈ, ਉਹ ਤਾਂ ਅਕਸਰ ਤੁਸੀਂ ਸੁਣ ਲਈ ਹੈ ਗੱਲ, ਪਰ ਜਿਹੜਾ ਪੀਲਾ ਪੰਜਾ ਭਗਵੰਤ ਮਾਨ ਦਾ ਕਿਵੇਂ ਉਹਨਾਂ ਦੇ ਘਰ ਤੱਕ ਪਹੁੰਚਦਾ ਹੈ ਔਰ ਕਿਵੇਂ ਪਾਸਟਰ ਬਜਿੰਦਰ ਰਿਹਾ ਹੁੰਦੇ ਨੇ, ਔਰ ਦੂਸਰੇ ਪਾਸੇ ਉਹਦਾ ਕੁੜੀ ਦਾ ਜਿਹੜਾ ਸਹੁਰਾ ਹੈ, ਜਿਹੜੀ ਕੁੜੀ ਨੇ ਪਾਸਟਰ ਬਜਿੰਦਰ ਨੂੰ ਫਸਾਇਆ ਹੈ, ਉਸ ਕੁੜੀ ਦੇ ਸਹੁਰੇ ਦੀ ਆਡੀਓ ਕੀ ਕਹਿੰਦੀ ਆ, ਆ ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ, ਜਿਹੜੇ ਕਿ ਬੜੇ ਹੀ ਅਹਿਮ ਨੇ। ਸੁਣੋ।
जिन्होंने पास्टर बजिंदर सिंह को फंसाया।
हाँ, मतलब जिन्होंने पास्टर बजिंदर सिंह को फंसाया है, उस लड़के के आप पिताजी बोल रहे हैं। और वो जो लड़की थी, वो कौन थी? आपकी बहू थी?
हाँ जी।
हाँ, वो आपकी बहू थी। और आपका नाम क्या है?
मेरा नाम हरमीत सिंह।
क्या नाम?
हरमीत सिंह।
हाँ, हाँ, बोलिए, बोलिए, आगे क्या बोलना है?
मैं ये बोल रहा हूँ, इन लोगों ने इतनी गुंडागर्दी, बदमाशगिरी कर रखी है हमारे घर के अंदर।
हाँ।
इतनी इतनी दादागिरी के हमारा जीना दूभर कर रखा इन लोगों ने हमारे को। मेरे को, मेरा बेटा है जो बड़े वाला ना, वो फादर ही है, पास्टर है, पास्टर हरदीप सिंह।
आपका बेटा पास्टर है?
हाँ जी।
क्या नाम है उसका?
पास्टर हरदीप सिंह।
हाँ, वो कहाँ सेवा करते हैं?
हम लोग वहीं पे करते हैं, पंजाब में ही।
अच्छा, तो आप मुझे बता सकते हैं, क्या सही में बलात्कार हुआ है या नहीं हुआ?
देखो जी, मेरी बात सुनो, कोई भी ये झूठा केस उसने बना के लगाया हुआ है।
हाँ, मतलब ये आपकी बहू झूठी है।
हाँ जी।
ये पहले भी किसी दो व्यक्ति के ऊपर केस लगा चुकी थी?
हाँ, हमारे पास तो सारे सब उसके प्रूफ पड़े हैं। हमने मीडिया पे दे रखा था, लेकिन वो इन लोगों ने वीडियो ही दबा दी।
हाँ, तो वो मेरे पास प्रूफ भेजोगे आप?
कौन से?
जो भी है पुराना केस का।
इनके?
हाँ, जो भी केस है, जो ये झूठा केस लगाती है, बजिंदर सिंह के ऊपर झूठा केस लगा रही है, तो आपको कैसे मालूम है, आपको कैसे मालूम है कि ये झूठा लगा रही है?
क्यों, हमें पता है ना, क्योंकि इन लोगों ने खुद अपनी जुबान से बोल रखा था कि भी हाँ, जैसे हमने उनको, उसको पास्टर बजिंदर को फंसाया ना, मेरे बेटे को बोलते तुम्हारे को भी मैं ऐसे झूठे केसों में फंसाऊंगी।
ये आपके बेटे को भी बोल रही?
ਯਾਨੀ ਜਿਹੜਾ ਕੁੜੀ ਦਾ ਸਹੁਰਾ, ਉਹ ਕੀ ਕਹਿ ਰਿਹਾ? ਕਹਿੰਦਾ ਹੁਣ ਇਹ ਮੇਰੇ ਮੁੰਡੇ ਨੂੰ ਫਸਾਉਣ ਜਾ ਰਹੀ ਹੈ। ਤਾਂ ਜਰਾ ਤੁਸੀਂ ਧਿਆਨ ਦੇ ਨਾਲ ਹੁਣ ਪੂਰੀ ਗੱਲ ਗੌਰ ਦੇ ਨਾਲ ਸੁਣਨੀ ਹੈ। ਇਹ ਜਿਹੜੇ ਪਾਸਟਰ ਨੇ ਯਾਨੀ ਵੀਡੀਓ ਪਾਈ ਆ ਸੋਸ਼ਲ ਮੀਡੀਆ ਦੇ ਉੱਤੇ, ਅਕਸਰ ਇਹ ਪੰਜਾਬ ਦੀ ਜਨਤਾ ਹੋਵੇ ਚਾਹੇ ਹੋਵੇ ਹਿੰਦੁਸਤਾਨ ਪੱਧਰ ਦੀ, ਜਿੰਨੇ ਵੀ ਲੋਕ ਅਕਸਰ ਬਜਿੰਦਰ ਪਾਸਟਰ ਫਸਿਆ ਕਿਉਂ ਹੈ, ਮਾਮਲਾ ਕੀ ਹੈ? ਕਿਉਂਕਿ ਉਹ ਝੂਠ ਤੇ ਝੂਠ ਪਰੋਸ ਰਿਹਾ ਸੀ ਜਨਤਾ ਦੇ ਵਿੱਚ, ਜਨਤਾ ਨੂੰ ਲਗਾਤਾਰ ਯਾਨੀ ਝੂਠ ਦਾ ਪੁਲੰਦਾ ਬਣਾ ਕੇ ਪੇਸ਼ ਕਰਦੇ ਸੀ ਸਾਹਮਣੇ। ਐਸੇ ਹੀ ਪ੍ਰਕਾਰ ਤੁਹਾਨੂੰ ਮੈਂ ਬੰਦੇ ਦੀ ਸ਼ਕਲ ਦਿਖਾਊਂਗਾ। ਇਹ ਇਹਨਾਂ ਦੇ ਜਿਹੜੇ ਚਲਾਏ ਹੋਏ ਏਜੰਡੇ ਨੇ, ਇਹ ਪਾਸਟਰ ਬਜਿੰਦਰ ਦੇ ਹੀ ਬੰਦੇ ਨੇ। ਇਹ ਜਾਣਬੁੱਝ ਕੇ ਝੂਠੀਆਂ ਖਬਰਾਂ ਫੈਲਾ ਰਹੇ ਨੇ ਕਿ ਉਹਨੂੰ ਬਾਹਰ ਕਢਾਇਆ ਜਾਵੇ ਜਾਂ ਫਿਰ ਜਨਤਾ ਦੇ ਪ੍ਰਤੀ ਇੱਕ ਜਨਤਾ ਦੇ ਦਿਲ ਦੇ ਵਿੱਚ ਉਹ ਮੈਸੇਜ ਛੱਡਣਾ ਚਾਹੁੰਦੇ ਆ ਕਿ ਪਾਸਟਰ ਬਜਿੰਦਰ ਸਹੀ ਹੋਵੇ। ਜਿਵੇਂ ਕਿ ਇਹ ਕੁੜੀ ਨੂੰ ਝੂਠਾ ਠਹਿਰਾ ਰਿਹਾ, ਕੋਈ ਆਪਣਾ ਹੀ ਬੰਦਾ ਇਹਨਾਂ ਦਾ ਸਹੁਰਾ ਬਣ ਜਾਂਦਾ ਹੈ, ਆਪਣੇ ਹੀ ਲੋਕਾਂ ਨੂੰ ਕਹਿ ਕੇ ਯਾਨੀ ਕੋਈ ਏਜੰਡਾ ਚਲਾਉਂਦੇ ਆ। ਜੇਕਰ ਇਹੋ ਗੱਲ ਸੱਚ ਹੋਵੇ ਕਿ ਸਾਡੇ ਪੰਜਾਬ ਦੇ ਮੀਡੀਆ ਤੇ ਖਬਰ ਨਹੀਂ ਆਉਂਦੀ, ਤਾਂ ਇਹ ਜਿਹੜੇ ਪਾਸਟਰ ਨੇ ਜਿੰਨੇ ਵੀ ਨੇ, ਇਹ ਸਾਰੇ ਇੱਕ ਐਸਾ ਕੰਜਰਾਂ ਦਾ ਟੋਲਾ ਇਕੱਠਾ ਹੋਇਆ ਕਿ ਜਿਵੇਂ ਪੰਜਾਬ ਦੇ ਅੰਦਰ ਪੰਜਾਬ ਦੀ ਜਨਤਾ ਨੂੰ ਪੂਰੀ ਤਰ੍ਹਾਂ ਯਾਨੀ ਬਲੈਕਮੇਲ ਕਰਨ ਦੀ ਕੋਸ਼ਿਸ਼ ਹੈ। ਸਾਡੀ ਅਪੀਲ ਹੈ ਉਹੀ ਜੱਜ ਸਾਹਿਬ ਨੂੰ ਜਿਨ੍ਹਾਂ ਨੇ ਪਾਸਟਰ ਬਜਿੰਦਰ ਨੂੰ ਅੰਦਰ ਧੱਕਿਆ, ਇਹੋ ਜਿਹੇ ਲੋਕਾਂ ਤੇ ਕਾਰਵਾਈ ਕਰਨੀ ਜ਼ਰੂਰੀ ਹੈ। ਪੰਜਾਬ ਦੀ ਪੁਲਿਸ ਨੂੰ ਵੀ ਅਪੀਲ ਹੈ ਕਿ ਜਿਹੜੇ ਇਹੋ ਜਿਹੇ ਅਨਸਰ ਨੇ ਪੰਜਾਬ ਦੇ ਲੋਕਾਂ ਨੂੰ, ਹਿੰਦੁਸਤਾਨ ਦੇ ਲੋਕਾਂ ਨੂੰ ਗਲਤ ਦਿਸ਼ਾ ਦੀ ਓਰ ਲਿਜਾਣ ਦੀ ਕੋਸ਼ਿਸ਼ ਕਰ ਰਹੇ ਨੇ ਔਰ ਜਿਹੜੀ ਕੁੜੀ ਨੇ ਲੀਗਲ ਤੌਰ ਤੇ ਉਹਨੂੰ ਫਸਾ ਦਿੱਤਾ ਹੈ, ਤਾਂ ਉਸ ਕੁੜੀ ਨੂੰ ਇਹ ਝੂਠਾ ਠਹਿਰਾ ਰਹੇ ਨੇ। ਤਾਂ ਹੁਣ ਚੈਨਲ ਦਾ ਨਾਮ ਸੁਣ ਲਓ ਕੀ ਹੈ। ਤਾਂ ਇਸ ਦਾ ਨਾਮ ਸੁਣ ਲਓ ਪਹਿਲਾਂ, ਚੈਨਲ ਕੀ ਹੈ? ਰਾਸ਼ਟਰੀ ਜੈ ਜੀਸ਼ੂ ਮਾਨਵ ਸੇਵਾ। ਦੇਖੋ ਨਾਮ ਕੀ ਰੱਖਦੇ ਆ ਪ੍ਰਮਾਤਮਾ ਦੇ ਨਾਮ ਤੇ ਔਰ ਕਰਦੇ ਨੇ ਬਹੁਤ ਘਟੀਆ ਹਰਕਤ, ਯਾਨੀ ਪੰਜਾਬ ਦੇ ਲੋਕ ਹੋਣ ਚਾਹੇ ਹਿੰਦੁਸਤਾਨ ਦੇ, ਸਾਰੇ ਲੋਕਾਂ ਨੂੰ ਬਲੈਕਮੇਲ ਕਰ ਰਹੇ ਨੇ। ਇਹਨਾਂ ਦੇ ਉੱਤੇ ਬਹੁਤ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਨੂੰ ਨੰਗੇ ਕਰਕੇ ਪੁੱਠੇ ਟੰਗਣਾ ਚਾਹੀਦਾ। ਇਹ ਬੰਦੇ ਦੀ ਸ਼ਕਲ ਦੇਖ ਲਓ, ਇਹਦਾ ਚੈਨਲ ਹੈ। ਇਹ ਗਲਤ ਪਰੋਸ ਰਿਹਾ, ਕਹਿੰਦਾ ਬਾਹਰ ਆ ਰਿਹਾ ਜੀ, ਕੁੜੀ ਉਹ ਝੂਠੀ ਹੈ, ਉਹਦੇ ਸਹੁਰੇ ਨੇ ਮੀਡੀਆ 'ਚ ਬਿਆਨ ਦੇ ਦਿੱਤਾ, ਜਿਹੜੀ ਮੈਂ ਆਡੀਓ ਸੁਣਾਈ ਹੈ ਉਹੀ ਸਹੁਰਾ ਇਹਨਾਂ ਦਾ ਬਣਾਇਆ ਹੋਇਆ।
ਤਾਂ ਹੁਣ ਦੂਜੇ ਪਾਸੇ ਆ ਜਾਓ, ਭਗਵੰਤ ਮਾਨ ਦਾ ਪੀਲਾ ਪੰਜਾ ਕਾਂਸਟੇਬਲ ਜਿਹੜੀ ਬਠਿੰਡੇ ਵਾਲੀ ਅਮਨਦੀਪ ਕੌਰ ਹੈ, ਕਿਵੇਂ ਉਹਨਾਂ ਦੇ ਘਰ ਤੱਕ ਪਹੁੰਚ ਜਾਂਦਾ ਹੈ ਔਰ ਕਿਵੇਂ ਪੰਜਾਬ ਦੀ ਜਨਤਾ ਸੀਐਮ ਮਾਨ ਦਾ ਸਵਾਗਤ ਕਰਦੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਬਹੁਤ ਸਾਰੇ ਪੰਜਾਬ ਦੇ ਲੋਕ ਸਪੋਰਟ ਕਰ ਰਹੇ ਨੇ ਕਿ ਨਸ਼ਿਆਂ ਵਿਰੁੱਧ ਇਹਦਾ ਐਕਸ਼ਨ ਹੈ ਜਿਹੜਾ, ਇਹਨੂੰ ਤਾਂ ਦੇਖੋ ਅਸੀਂ ਵੀ ਸਪੋਰਟ ਕਰਦੇ ਹਾਂ ਕਿ ਨਸ਼ੇ ਪੰਜਾਬ ਦੇ ਵਿੱਚੋਂ ਵਾਕਈ ਜਾਣੇ ਚਾਹੀਦੇ ਆ। ਪੰਜਾਬ ਦੀ ਜਨਤਾ 80%, ਮੈਂ ਅਕਸਰ ਗੱਲਾਂ ਕਰਦਾ ਹੁੰਦਾ ਕਿ ਪੰਜਾਬ ਦੀ ਨੌਜਵਾਨੀ ਖਤਮ ਹੋ ਚੁੱਕੀ ਹੈ ਕੱਲੇ ਨੌਜਵਾਨਾਂ ਚੋਂ। ਔਰ ਹੁਣ ਜਿਹੜਾ ਪੀਲਾ ਪੰਜਾ ਭਗਵੰਤ ਮਾਨ ਦਾ ਉਹਦੇ ਘਰ ਤੱਕ ਪਹੁੰਚਿਆ, ਕਿਵੇਂ ਪਹੁੰਚ ਗਿਆ, ਐਕਸ਼ਨ ਕਿਉਂ ਨਹੀਂ ਹੋ ਰਿਹਾ ਸੀ? ਬੀਤੀ ਰਾਤ ਖਬਰ ਆਉਂਦੀ ਹੈ ਕਿ ਸੀਐਮ ਮਾਨ ਕੁਝ ਵੱਡਾ ਕਰਨ ਜਾ ਰਹੇ ਉਸ ਲੇਡੀ ਨਾਲ ਜਿਹੜੀ ਬਠਿੰਡੇ ਦੇ ਵਿੱਚ ਫਸ ਜਾਂਦੀ ਹੈ। ਪਰ ਨਾਲ ਹੀ ਨਾਲ ਇਹ ਕਿਹਾ ਜਾ ਰਿਹਾ ਸੀ ਕੱਲ, ਜਦੋਂ ਮਨਿੰਦਰ ਸਿੱਧੂ ਦੀ ਇੱਕ ਵੀਡੀਓ ਪੈਂਦੀ ਹੈ ਬਠਿੰਡੇ ਦੇ ਵਿੱਚੋਂ ਉਹਦੇ ਘਰ ਦੇ ਸਾਹਮਣੇ ਖੜ ਕੇ, ਕਿ ਇਹਦਾ ਕੌੜਾ ਤੱਕ ਢਾਹ ਕੇ ਦਿਖਾ ਦੇਵੇ ਸੀਐਮ ਮਾਨ ਔਰ ਬਠਿੰਡੇ ਦਾ ਐਸਐਸਪੀ ਔਰ ਸਾਡੇ ਪੰਜਾਬ ਦੀ ਪੁਲਿਸ ਦੇ ਗੌਰਵ ਯਾਦਵ ਡੀਜੀਪੀ। ਬਹੁਤ ਵੱਡਾ ਚੈਲੰਜ ਕੀਤਾ ਗਿਆ ਕੱਲ ਪੱਤਰਕਾਰ ਮਨਿੰਦਰ ਸਿੱਧੂ ਦੁਆਰਾ। ਔਰ ਗੱਲ ਹੈਗੀ ਵੀ ਹੈ ਕਿ ਸਰਕਾਰ ਦੇ ਵਿੱਚ ਇਹੋ ਜਿਹੇ ਕਿਹੜੇ ਲੋਕ ਨੇ ਜਿਹੜੇ ਉਹਦਾ ਬਹੁਤ ਵੱਡਾ ਸਾਥ ਦੇ ਰਹੇ ਆ। ਕਹਿੰਦੇ ਉਹ ਟੁਚਕੀ ਦੇ ਹਿਸਾਬ ਨਾਲ ਯਾਨੀ ਟੱਪ ਜਾਂਦੀ ਚਿੱਟਾ ਲੈ ਕੇ, ਕਿਸੇ ਵੀ ਨਾਕੇ ਤੇ ਉਹਨੂੰ ਰੋਕਿਆ ਨਹੀਂ ਜਾਂਦਾ ਸੀ, ਕਿਉਂਕਿ ਬਹੁਤ ਵੱਡੇ ਵੱਡੇ ਅਧਿਕਾਰੀਆਂ ਦੇ ਨਾਲ ਕਹਿੰਦੇ ਲਿੰਕ ਨੇ। ਪਰ ਇਹੋ ਜਿਹੇ ਵੀ ਕਿਹੜੇ ਅਧਿਕਾਰੀ ਨੇ ਜਿਹੜੇ ਭਗਵੰਤ ਮਾਨ ਤੋਂ ਵੀ ਉੱਤੋਂ ਦੀ ਹੋਣ, ਜਿਹੜੇ ਸਰਕਾਰ ਤੋਂ ਵੀ ਜ਼ਿਆਦਾ ਉੱਤੋਂ ਦੀ ਹੋਣ? ਯਾਨੀ ਜਿੱਥੇ ਸੀਐਮ ਮਾਨ ਦਾ ਪੰਜਾ ਨਾ ਚੱਲੇ, ਤਾਂ ਇਹੋ ਜਿਹੇ ਅਫਸਰ ਕਿਹੜੇ ਨੇ ਜਿਹੜੇ ਭਗਵੰਤ ਮਾਨ ਦਾ ਪੰਜਾ ਰੋਕ ਦਿੰਦੇ ਆ, ਭਗਵੰਤ ਮਾਨ ਦੀ ਕਾਰਵਾਈ ਰੋਕ ਦਿੰਦੇ ਆ? ਗੌਰਵ ਯਾਦਵ ਡੀਜੀਪੀ ਪੰਜਾਬ ਦੇ, ਉਹਨਾਂ ਦੀ ਵੀ ਕਾਰਵਾਈ ਰੋਕ ਦਿੰਦੇ ਤੇ ਐਸਐਸਪੀ ਬਠਿੰਡਾ ਜਿਹੜੇ ਐਕਸ਼ਨ ਨਹੀਂ ਲੈ ਸਕਦੇ। ਮਾਮਲਾ ਬੜਾ ਗੰਭੀਰ ਹੈ, ਕਿਉਂਕਿ ਲੋਕਾਂ ਦੀ ਨਜ਼ਰ ਇਕੱਲੇ ਇਸ ਮੁੱਦੇ ਤੇ ਹੈ ਕਿ ਜਿਹੜੀ ਬਠਿੰਡੇ ਵਾਲੀ ਅਮਨਦੀਪ ਕੌਰ ਹੈ, ਯਾਰ ਕਮਾਲ ਹੋ ਗਿਆ ਵੀ ਐਸੀ ਸ਼ਖਸੀਅਤ ਕੀ ਹੈ ਉਹਦੇ ਵਿੱਚ। ਤੇ ਇੱਕ ਐਂਬੂਲੈਂਸ ਵਾਲਾ ਸਾਹਮਣੇ ਨਿਕਲ ਕੇ, ਉਹ ਕਹਿੰਦੇ ਐਂਬੂਲੈਂਸ ਨੂੰ ਇਸ ਪ੍ਰਕਾਰ ਉਹ ਯੂਜ਼ ਕਰਦੀ ਸੀ ਤਾਂ ਕਿ ਕੋਈ ਫੜ ਨਾ ਸਕੇ ਨਾਕਿਆਂ ਤੇ, ਇਸ ਕਰਕੇ ਉਹਨੂੰ ਸਪਲਾਇਰ ਨੂੰ ਨਾਲ ਰੱਖਿਆ, ਐਂਬੂਲੈਂਸ ਵਾਲੇ ਨਾਲ ਵੀ ਯਾਨੀ ਉਹਦੇ ਰਿਸ਼ਤੇ ਦੱਸੇ ਗਏ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।